ਉਜੜਣ ਦਾ ਚਾਅ, ਕਿਸ਼ਤ ਦਸਵੀਂ। ਆਹ ਕੀ ਕਾਰਾਂ ਦੀ ਡਾਰ ਜਿਹੀ ਤੁਰੀ ਜਾਂਦੀ ਆ? ਜੋਗਿੰਦਰ ਨੇ ਕੋਲ ਬੈਠੇ ਮੇਜਰ ਨੂੰ ਕਿਹਾ। ਮੇਜਰ ਨੇ ਕਿਹਾ, ਚਾਚਾ, ਇਹ ਸ਼ੋਖੀ ਮਹਾਜਨ ਕੇ ਆ। ਇਹ ਕੀ ਕਰਨ ਆਏ ਆ? ਜੋਗਿੰਦਰ ਨੇ ਫਿਰ ਪੁੱਛਿਆ। ਉਹ ਮੱਘਰ ਕੇ ਸੀ ਨਾ? ਮੇਜਰ ਨੇ ਕਿਹਾ। ਆਹੋ, ਕੀ ਹੋ ਗਿਆ? ਜੋਗਿੰਦਰ ਨੇ ਫਿਰ ਹੈਰਾਨ ਜਿਹਾ ਹੋ ਕੇ ਪੁੱਛਿਆ। ਉਹਨਾਂ ਨੇ ਸਾਰੀ ਪੈਲੀ ਵੇਚਤੀ ਸ਼ੋਖੀ ਮਹਾਜਨ ਨੂੰ, ਮੇਜਰ ਨੇ ਕਿਹਾ। ਕਿਉਂ? ਉਹ ਤਾਂ ਬੜੇ ਕਮਾਊ ਬੰਦੇ ਸੀ, ਹਰ ਸਾਲ ਨਵਾਂ ਕਿੱਲਾ ਖਰੀਦ ਲੈਂਦੇ ਸੀ, ਜੋਗਿੰਦਰ ਨੇ ਕਿਹਾ। ਅੱਗੋਂ ਮੇਜਰ ਬੋਲਿਆ, ਉਹਦਾ ਪੋਤਰਾ ਵਲੈਤ ਗਿਆ ਸੀ ਨਾ, ਉਹ ਕਹਿੰਦਾ ਵੀ ਇੱਧਰ ਕੁਝ ਨਹੀਂ ਰੱਖਿਆ, ਸਾਰਾ ਕੁਝ ਵੇਚ ਵੱਟ ਕੇ ਆ ਜਾਓ। ਮੱਘਰ ਮੰਨ ਗਿਆ? ਜੋਗਿੰਦਰ ਨੇ ਦਾੜ੍ਹੀ 'ਤੇ ਹੱਥ ਜਿਹਾ ਫੇਰਦੇ ਹੋਏ ਫਿਰ ਪੁੱਛਿਆ। ਪਹਿਲਾਂ ਤਾਂ ਅੜੀ ਕਰੀ ਬੈਠਾ ਸੀ, ਪਰ ਚੱਲੀ ਨਹੀਂ। ਨਾਲੇ ਇੱਥੇ ਵੀ ਤਾਂ ਧੱਕੇ ਖਾਣੇ ਸੀ। ਹੁਣ ਵਧੀਆ, ਵਲੈਤ ਵਿੱਚ ਪੈਸਾ ਬਹੁਤ ਬਣਦਾ। ਮੇਜਰ ਨੇ ਵਲੈਤ ਦੀ ਭੂਮਿਕਾ ਜਿਹੀ ਬੰਨ੍ਹਦੇ ਹੋਏ ਕਿਹਾ। ਵਧੀਆ ਕਿੱਥੇ ਆ? ਕੋਲੇ ਬੈਠੇ ਨਰੈਣ ਨੇ ਖਿਝ ਕੇ ਜਿਹੇ ਜਵਾਬ ਦਿੱਤਾ। ਤੂੰ ਤਾਂ ਐਵੇਂ ਛੱਡੀ ਜਾਂਦਾ, ਤਾਏ ਬੰਤ ਕਿਆਂ ਵੱਲ ਵੇਖ, ਸਾਰਾ ਟੱਬਰ ਵਲੈਤ ਚੱਲਿਆ ਅਗਲੇ ਮਹੀਨੇ, ਮੇਜਰ ਨੇ ਕਹਿ ਤਾ। ਉਹ ਵੀ ਤਾਂ ਵੇਖੋ ਵੀ ਚੱਲੇ ਕਿਵੇਂ ਐ, ਪੈਲੀ ਵੇਚ ਕੇ ਗਏ ਐ। ਲਾਡਾਂ ਨਾਲ ਪਾਲਿਆ ਪੋਤਾ ਜੈਕੀ ਇੱਕ ਵਾਰ ਵੀ ਨਹੀਂ ਆਇਆ, ਨਾ ਮਾਮੇ ਮਰੇ 'ਤੇ, ਨਾ ਭੂਆ ਮਰੀ 'ਤੇ, ਨਰੈਣੇ ਨੇ ਕਿਹਾ। ਜੋਗਿੰਦਰ ਨੇ ਕਿਹਾ, ਚੱਲ ਕੋਈ ਨਹੀਂ, ਸਾਰੇ ਥਾਂ ਪੁੱਗਿਆ ਵੀ ਨਹੀਂ ਜਾਂਦਾ, ਚੱਲ ਛੱਡ, ਕੋਈ ਗਾਉਣ ਸੁਣਦੇ ਆਂ। ਲਾ ਓਏ ਨਰੈਣਿਆ ਫੋਨ 'ਤੇ। ਲੈ ਬਾਬਾ, ਹੁਣੇ ਲਾਉਣਾ, ਨਰੈਣੇ ਨੇ ਗੀਸੇ ਵਿੱਚੋਂ ਫੋਨ ਕੱਢਦੇ ਹੋਏ ਨੇ ਕਿਹਾ। ਗਾਣਾ ਚੱਲਿਆ, ਚਿੱਟਾ ਹੋ ਗਿਆ ਲਹੂ ਭਰਾਵੋ, ਚਿੱਟਾ ਹੋ ਗਿਆ ਲਹੂ, ਗਰਜ ਬਿਨਾਂ ਨਹੀਂ ਰਿਸ਼ਤੇਦਾਰੀ, ਨਹੀਂ ਕੋਈ ਕੋਟ ਕਬੀਲਾ, ਅਣਖ ਜਿਹਦੇ ਵਿੱਚ ਰਹੀ ਕਣੀ ਨਹੀਂ, ਬਣਿਆ ਫਿਰੇ ਰੰਗੀਲਾ।
ਬਿਨਾਂ ਗਰਜ਼ ਤੋਂ ਝੂਠੀ ਤੋਹਮਤ ਕੌਣ ਕਿਸੇ ਦੀ ਸਹੂ। ਚਿੱਟਾ ਹੋ ਗਿਆ ਲਹੂ ਭਰਾਵੋ, ਚਿੱਟਾ ਹੋ ਗਿਆ ਲਹੂ। ਭਲਾ ਕਿਸੇ ਦਾ ਲੱਖ ਕਰੋ, ਉਹੀ ਖਾਣ ਨੂੰ ਪਊ। ਚਿੱਟਾ ਹੋ ਗਿਆ ਲਹੂ ਭਰਾਵੋ, ਚਿੱਟਾ ਹੋ ਗਿਆ ਲਹੂ। ਆਹ ਤਾਂ ਯਮਲਾ ਜੱਟ ਸੀ, ਜੋਗਿੰਦਰ ਬੋਲਿਆ। ਹਾਂ ਬਾਬਾ, ਯਮਲਾ ਜੱਟ ਤਾਂ ਕਦੋਂ ਦਾ ਕਹਿ ਗਿਆ, ਪਰ ਹੁਣ ਵੀ ਤਾਂ ਲੋਕਾਂ ਦਾ ਲਹੂ ਚਿੱਟਾ ਹੀ ਆ, ਜਿਹੜੇ ਆਹ ਮੁੰਡੇ ਕੁੜੀਆਂ ਮਾਂ ਪਿਓ ਨੂੰ ਛੱਡ ਕੇ ਵਲੈਤ ਤੁਰੇ ਜਾਂਦੇ ਆ। ਨਰੈਣੇ ਤੋਂ ਹਮੇਸ਼ਾ ਵਾਂਗ ਅੱਜ ਵੀ ਦਿਲ ਦੀ ਭੜਾਸ ਕੱਢੇ ਬਿਨਾਂ ਨਹੀਂ ਰਿਹਾ ਗਿਆ। ਕਿਵੇਂ ਲਾਈ ਬੈਠੇਂ ਖਾੜਾ? ਦੂਰੋਂ ਆਉਂਦੇ ਤਾਰ ਨੇ ਕਿਹਾ। ਆ ਜਾ, ਆ ਜਾ, ਤੈਨੂੰ ਉਡੀਕਦੇ ਸੀ, ਮੇਜਰ ਨੇ ਕਿਹਾ। ਚਲੋ ਤਾਸ਼ ਵੰਡੀਏ, ਜੋਗਿੰਦਰ ਨੇ ਤਖ਼ਤਪੋਸ਼ 'ਤੇ ਕੱਪੜਾ ਵਿਛਾਉਂਦੇ ਹੋਏ ਕਿਹਾ। ਜੋਗਿੰਦਰ ਨੇ ਤਾਸ਼ ਵੰਡੀ ਤੇ ਇੱਧਰ ਪਿੰਡ ਦੇ ਦੂਜੇ ਪਾਸੇ ਮੱਘਰ ਦੀ ਜ਼ਮੀਨ 'ਤੇ ਜਰੀਬ ਵਿਛਣੀ ਸ਼ੁਰੂ ਹੋ ਗਈ। ਸੋ ਇਹ ਨਾਵਲ ਦੀ 10ਵੀਂ ਕਿਸ਼ਤ ਸੀ। ਅਗਲੀ ਕਹਾਣੀ ਆਪਾਂ 11ਵੀਂ ਕਿਸ਼ਤ ਵਿੱਚ ਪੜ੍ਹਾਂਗੇ। ਧੰਨਵਾਦ।